ਸਤਿ ਸ਼੍ਰੀ ਅਕਾਲ ਦੋਸਤੋ। ਹੋਰ ਕੀ ਹਾਲ ਚਾਲ? ਅੱਜ ਕਈ ਦਿਨਾਂ ਬਾਅਦ ਰੂਬਰੂ ਹੋਣ ਲੱਗੇ ਆਂ, ਕੁਝ ਗੱਲਾਂ ਕਰਨੀਆਂ ਨੇ। ਗੱਲਾਂ ਕੁਝ ਸਮਾਜ ਬਾਰੇ ਕਰਨੀਆਂ, ਕੁਝ ਸੰਤਾਂ ਬਾਰੇ, ਕੁਝ ਇਹੋ ਜਿਹੀਆਂ ਗੱਲਾਂ ਜਿਹੜਾ ਕਿ ਇੱਕ ਨਸ਼ਾ ਹੈ, ਉਹ ਜ਼ਿੰਦਗੀ ਦਾ ਆਦੀ ਹੋ ਜਾਂਦਾ ਜਿਹੜਾ ਕੋਈ ਉਹਨੂੰ ਸੇਵਨ ਕਰਦਾ। ਤੇ ਉਹਨਾਂ ਦੋਸਤਾਂ ਬਾਰੇ ਇੱਕ ਗੱਲ ਕਰਨੀ ਚਾਹੂੰਗਾ, ਕਹਿੰਦੇ ਦਈਏ ਨਾ ਭੇਦ ਕਦੇ ਵੀ ਉਹਨਾਂ ਦਿਲ ਦੇ ਕਾਲੇ, ਉਹਨਾਂ ਮਤਲਬੀ ਯਾਰਾਂ ਨੂੰ, ਇੱਜ਼ਤਾਂ ਦੀ ਸਾਰ ਹੁੰਦੀ ਨਾ ਉਹਨਾਂ ਰੰਨਾਂ ਬਦਕਾਰਾਂ ਨੂੰ। ਸੋ ਦੋਸਤ ਉਹ ਵੀ ਹੁੰਦੇ ਨੇ ਜੋ ਦੁੱਖ ਵਿੱਚ ਕੰਮ ਆਉਂਦੇ ਨੇ, ਦੋਸਤ ਉਹ ਵੀ ਹੁੰਦੇ ਨੇ ਜੋ ਭੰਡਦੇ ਨੇ, ਲੱਤਾਂ ਖਿੱਚਦੇ ਨੇ, ਪਰ ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੋ ਕਰੂਗਾ ਸੋ ਭਰੂਗਾ। ਉਹ ਸੱਚੇ ਪਾਤਸ਼ਾਹ ਅੱਗੇ ਸਾਰੇ, ਹਰ ਇੱਕ ਚੀਜ਼ ਕੈਮਰਾ ਉਹਦੇ ਕੋਲੇ ਲੱਗਿਆ ਹੋਇਆ। ਤੇ ਗੱਲਾਂ ਕਰਦੇ ਹਾਂ ਹੁਣ ਇੱਕ ਸ਼ਰਾਬ ਬਾਰੇ, ਦਾਰੂ ਬਾਰੇ। ਸ਼ਰਾਬ ਇਜ਼ ਖਰਾਬ, ਦਾਰੂ ਇਜ਼ ਦਵਾਈ। ਖਰਾਬ ਕਦੋਂ ਹੈ? ਜਦੋਂ ਦੋ ਤੋਂ ਚਾਰ, ਪੰਜ, ਫਿਰ ਪੂਰੀ ਬੋਤਲ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਫਿਰ ਸਰੀਰ ਨੂੰ ਨੁਕਸਾਨ ਵੀ ਹੈ, ਘਰ ਦੀ ਪੂੰਜੀ ਬਰਬਾਦ ਹੈ, ਇੱਜ਼ਤ ਮਾਨ ਵੀ ਖਤਮ ਹੋ ਜਾਂਦਾ ਹੈ। ਸੋ ਸੰਤ ਮਹਾਤਮਾ ਦੱਸਦੇ ਨੇ ਕਿ ਇਹ ਤਾਂ ਬਿਲਕੁਲ ਇਹਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ। ਇਹ ਘਰੇ ਵਾੜੀ ਵੀ ਬਹੁਤ ਖਤਰਨਾਕ ਹੈ ਤੇ ਜ਼ਿੰਦਗੀ ਨੂੰ ਲਾਈ ਉਸ ਤੋਂ ਜ਼ਿਆਦਾ ਖਤਰਨਾਕ ਹੈ। ਬਹੁਤ ਚੀਜ਼ਾਂ, ਬਿਮਾਰੀਆਂ, ਨਾ ਜਾਣੇ ਕੀ ਕੀ ਇਹਦੇ ਨਾਲ ਆਪਣੇ ਜੀਵਨ ਦੇ ਨੁਕਸਾਨ ਹੁੰਦੇ ਨੇ। ਤੋ ਚਾਰ ਲਾਈਨਾਂ ਆਪ ਜੀ ਦੇ ਰੂਬਰੂ, ਕੁਝ ਸਮਝਾ ਕੇ, ਕੁਝ ਗਾ ਕੇ। ਤੇ ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਵਿੱਚ ਆਪਣਾ ਇੱਕ ਕੋਈ ਨਾ ਤਾਂ ਪੈਸਾ ਲੱਗਦਾ, ਇੱਕ ਮਾਣ ਹੁੰਦਾ ਇੱਕ ਕਲਾਕਾਰ ਦਾ, ਜੇ ਆਪਾਂ ਇਹਨੂੰ ਅੱਗੇ ਸ਼ੇਅਰ ਕਰਦੇ ਹਾਂ ਮਿੱਤਰ ਦੋਸਤਾਂ ਕੋਲੇ, ਕਿਉਂਕਿ ਦੁਨਿਆਵੀ ਚੀਜ਼ਾਂ ਆਪਾਂ ਗਰੁੱਪਾਂ ਵਿੱਚ ਭੇਜੀ ਜਾਂਦੇ ਹਾਂ, ਜਿਹਦਾ ਕੋਈ ਮਤਲਬ ਨਹੀਂ ਹੁੰਦਾ, ਕੋਈ ਮੀਨਿੰਗ ਨਹੀਂ ਹੁੰਦਾ, ਮੈਮਰੀ ਭਰੀ ਜਾਂਦੇ ਹਾਂ। ਪਰ ਜਿਹੜੀ ਵਧੀਆ ਚੀਜ਼ ਹੁੰਦੀ ਹੈ, ਕਿਰਪਾ ਕਰਕੇ ਉਹਨੂੰ ਆਪਣੇ ਮਿੱਤਰ ਦੋਸਤਾਂ ਕੋਲੇ ਜ਼ਰੂਰ ਭੇਜੋ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਜ਼ਰੂਰ ਕਰੋ। Thank you ਜੀ। ਲੈ ਸੁਣਦੇ ਹਾਂ ਫਿਰ ਅੱਗੇ।
ਅਫੀਮ ਮੰਗੇ ਰਿਉੜੀਆਂ, ਹਾ ਪੋਸਤ ਮੰਗੇ ਰਿਉੜੀਆਂ, ਤੇ ਫੀਮ ਮੰਗੇ ਘੀ।
ਪਰ ਬਾਈ,
ਹੋ ਦਾਰੂ ਮੰਗਦੀ ਜੁੱਤੀਆਂ, ਹਾਏ। ਓ ਸੱਜਣਾ ਸੋਚ ਸਮਝ ਕੇ ਪੀ।
ਕਾਹਨੂੰ ਪੀਨਾ, ਕਾਹਨੂੰ ਪੀਨਾ, ਓਏ ਮਿੱਤਰਾ ਸ਼ਰਾਬਾਂ, ਓ ਨਰਕਾਂ ਚ ਲੈ ਜਾਊਗੀ। ਕਾਹਤੋਂ ਪੀਨਾ ਕਮਲਿਆ ਸ਼ਰਾਬਾਂ, ਹਾਏ ਨਰਕਾਂ ਚ ਲੈ ਜਾਊਗੀ। ਚੰਗਾ ਕੰਮ ਨਾ ਕਰਨ ਕੋਈ ਦੇਵੇ, ਹਾਏ ਚੰਗਾ ਕੰਮ ਨਾ ਕਰਨ ਕੋਈ ਦੇਵੇ, 84 ਪੱਲੇ ਪੈ ਜਾਊਗੀ, ਤੈਨੂੰ ਨਰਕਾਂ ਚ ਲੈ ਜਾਊਗੀ। ਕਾਹਨੂੰ ਪੀਨਾ ਓਏ ਮੂਰਖਾ ਸ਼ਰਾਬਾਂ, ਓ ਨਰਕਾਂ ਚ ਲੈ ਜਾਊਗੀ।
ਪਹਿਲਾਂ ਕਾਹਦਾ ਨੁਕਸਾਨ ਹੈ, ਜਰਾ ਸੁਣਿਓ ਧਿਆਨ ਨਾਲ।
ਪਹਿਲਾਂ ਨਾਸ਼ ਤਨ ਦਾ ਕਰਦੀ ਤੇ ਉੱਤੋਂ ਬੁੱਧੀ ਮਾਰ ਦਿੰਦੀ ਐ। ਪਹਿਲਾਂ ਨਾਸ਼ ਤਨ ਦਾ ਕਰਦੀ, ਅਕਲ ਵੀ ਯਾਰਾ ਮਾਰ ਦਿੰਦੀ ਐ। ਨਾਲ ਇੱਜ਼ਤ ਖਰਾਬ ਐ ਕਰਦੀ, ਜੂਏ ਚ ਪੂੰਜੀ ਹਾਰ ਦਿੰਦੀ ਐ।
ਅੱਗੇ ਲਈ ਨਾ ਕਾਹਦੀ ਕਮਾਈ ਹੋਣੀ ਹੈ, ਜਦੋਂ ਨਸ਼ਾ ਹੀ ਜ਼ਿੰਦਗੀ ਨੂੰ ਲੱਗ ਗਿਆ, ਕੋਈ ਕਮਾਈਆਂ ਨਹੀਂ। ਫਿਰ ਤਾਂ ਪਤਾ ਨਹੀਂ ਚੋਰੀਆਂ, ਠੱਗੀਆਂ, ਡਕੈਤੀ, ਇੱਥੋਂ ਤੱਕ ਬੰਦਾ ਆਪਣੇ ਨਸ਼ੇ ਕਰਕੇ ਕਿਸੇ ਨੂੰ ਕਤਲ ਕਰਦਾ ਹੋਇਆ ਵੀ ਨਹੀਂ ਕੰਬਦਾ। ਇਹ ਅੱਜ ਦਾ ਸਮਾਂ।
ਹੋ ਪਹਿਲਾਂ ਨਾਸ਼ ਤਨ ਦਾ ਕਰਦੀ, ਅਕਲ ਵੀ ਇਹ ਤਾਂ ਮਾਰ ਦਿੰਦੀ ਐ। ਨਾਲ ਇੱਜ਼ਤ ਖਰਾਬ ਕਰਦੀ, ਜੂਏ ਚ ਪੂੰਜੀ ਹਾਰ ਦਿੰਦੀ ਐ। ਅੱਗੇ ਲਈ ਨਾ, ਓਏ ਅੱਗੇ ਲਈ ਨਾ ਕਮਾਈ ਕੋਈ ਹੋਵੇ, ਕਮਾਈ ਕੋਈ ਹੋਵੇ, ਗਰੀਬੀ ਪੱਲੇ ਪੈ ਜਾਊਗੀ। ਕਾਹਤੋਂ ਪੀਨਾ ਓਏ ਕਮਲਿਆ।